ਸਕੂਲ ਆਫ ਐਮੀਨੈਂਸ ਦੀ ਉਸਾਰੀ ਦੇ ਨਾਲ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ। ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਵਾਂ ਦੇ ਕਾਰਨ ਵਿਦਿਆਰਥੀ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵੀ ਵਾਧਾ ਹੋਇਆ ਹੈ। ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਨੇ। ਇਹਨਾਂ ਸਕੂਲਾਂ ਦੀ ਉਸਾਰੀ ਕਰਕੇ ਪੰਜਾਬ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਉਡਾਨ ਦੇ ਕੇ ਉਹਨਾਂ ਦੇ ਭਵਿੱਖ ਨੂੰ ਸੰਵਾਰ ਰਹੀ ਹੈ।
ਮੇਰਾ ਨਾਮ ਹਰਸ਼ਦੀਪ ਕੌਰ ਆ। ਮੈਂ School of Eminence Mann Road ਵਿੱਚ ਪੜ੍ਹਦੀ ਹਾਂ। ਮੈਨੂੰ ਇੱਥੇ ਪੜ੍ਹਦੇ ਹੋਏ 2 ਸਾਲ ਹੋ ਗਏ ਆ। ਜਿੱਦਾਂ ਕਿ ਅਸੀਂ ਸੋਚਦੇ ਸੀ ਕਿ ਪ੍ਰਾਈਵੇਟ ਸਕੂਲਸ ਬਹੁਤ ਪਰਫੈਕਟ ਆ, ਉੱਥੋਂ ਦੀਆਂ ਲੈਬਸ ਬਹੁਤ ਵਧੀਆ, ਪਰ ਮੈਂ ਇੱਥੇ ਆ ਕੇ ਦੇਖਿਆ ਕਿ ਗਵਰਨਮੈਂਟ ਸਕੂਲ ਦੀਆਂ ਲੈਬਸ ਵੀ ਬਹੁਤ ਵਧੀਆ। ਫਿਜ਼ਿਕਸ, ਕੈਮਿਸਟਰੀ, ਬਾਇਓ, ਇਹ ਤਿੰਨੇ ਲੈਬਸ ਬਹੁਤ ਵੈਲ ਇਕਵਿਪਡ ਆ। ਹੁਣ ਤੇ ਇੰਗਲਿਸ਼ ਲੈਬ ਵੀ ਇੰਨੀ ਵੈਲ ਇਕਵਿਪਡ ਆ ਕਿ ਸਾਡੀ ਲਿਸਨਿੰਗ ਤੇ ਲਰਨਿੰਗ ਪਾਵਰ ਦੋਨੋਂ ਬਹੁਤ ਵਧੀਆ ਉਸ ਇਕਵਿਪਮੈਂਟਸ ਨਾਲ ਹੋ ਸਕਦੀ ਆ। ਜਿੱਦਾਂ ਕਿ ਹੁਣ ਜਿਸ ਹਿਸਾਬ ਨਾਲ ਇਹ ਗਵਰਨਮੈਂਟ ਸਕੂਲਸ ਡਿਵੈਲਪ ਹੋ ਰਹੇ ਆ, ਬਹੁਤ ਬੱਚੇ ਆਪਣਾ ਬ੍ਰਾਈਟ ਫਿਊਚਰ ਲੈ ਕੇ ਇੱਥੋਂ ਗਏ ਨੇ।
ਮੈਨੂੰ ਬੜੀ ਖੁਸ਼ੀ ਹੈ, ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। 466 ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ। 44 ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ ਆਈਆਈਟੀ ਜਾਣਗੇ ਜੀ। 10-10, 20-20, 50-50 ਲੱਖ ਦੇ ਪੈਕੇਜ ਮਿਲਣੇ ਸਰਕਾਰੀ ਸਕੂਲਾਂ ਦੇ।
ਝੂਠੀ ਅਣਖ ਲਈ ਇੱਕ ਪਿਓ ਨੇ ਆਪਣੀ ਧੀ ਅਤੇ ਦੋਹਤੀ ਦਾ ਪਿਛਲੇ ਦਿਨੀ ਮਰਡਰ ਕਰ ਦਿੱਤਾ ਹੈ ਅਤੇ ਬਠਿੰਡਾ ਪੁਲਿਸ ਵੱਲੋਂ ਉਸ ਨੂੰ 24 ਘੰਟੇ ਦੇ ਅੰਦਰ ਜਿਹੜਾ ਕਾਬੂ ਕਰ ਲਿੱਤਾ ਗਿਆ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਦਿਹਾਤੀ ਹਰਜੀਤ ਸਿੰਘ ਮਾਨ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਝੂਠੀ ਅਣਖ ਦੀ ਖਾਤਰ ਇੱਕ ਪਿਓ ਨੇ ਆਪਣੀ ਧੀ ਅਤੇ ਦੋਹਤੀ ਦਾ ਕਤਲ ਕਰ ਦਿੱਤਾ ਗਿਆ ਸੀ। ਉਸ ਪਿਓ ਨੂੰ ਬਠਿੰਡਾ ਪੁਲਿਸ ਨੇ ਤਕਰੀਬਨ 12-13 ਘੰਟੇ ਦੇ ਅੰਦਰ ਕਾਬੂ ਕਰ ਲਿੱਤਾ ਗਿਆ। ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਜੀ, ਕੱਲ ਸਾਨੂੰ ਇੱਕ ਸੂਚਨਾ ਮਿਲੀ ਕਿ ਰਾਜਵੀਰ ਸਿੰਘ ਰਾਜਾ ਨੰਬਰਦਾਰ ਤੇ ਜਿਹੜਾ ਹੈਗਾ ਵਾਸੀ ਵਿਰਕ ਕਲਾਂ ਦਾ, ਇਹਨੇ ਬੱਸ ਅੱਡੇ ਦੇ ਉੱਪਰ ਆਪਣੀ ਲੜਕੀ ਦਾ ਜਿਹੜਾ ਮਰਡਰ ਕਰਤਾ ਹੈ। ਤਾਂ ਤੁਰੰਤ ਜਿਹੜੀ ਸਾਡੀ ਪੁਲਿਸ ਪਾਰਟੀ ਉੱਥੇ ਪਿੰਡ ਪਹੁੰਚੀ, ਮੌਕੇ ਤੇ ਜਾ ਕੇ ਉਹ ਜਿਹੜਾ ਹੈਗਾ ਡੈੱਡ ਬਾਡੀ ਪਈ ਸੀ ਤੇ ਇੱਕ ਜਿਹੜੀ ਬੱਚੀ ਹੈਗੀ ਆ ਉਹਦੀ ਕਰੀਬ 2 ਸਾਲ ਦੇ ਕਰੀਬ ਹੈਗੀ ਹੈ, ਉਹ ਬੱਚੀ ਵੀ ਸਹਿਕ ਰਹੀ ਸੀ। ਤਾਂ ਨਾਲ ਦੀ ਨਾਲ ਜਿਹੜਾ ਹੈਗਾ ਉੱਥੋਂ ਹੋਰ ਸਮਾਜ ਸੇਵੀ ਤੇ ਜਿਹੜੇ ਉਹਨਾਂ ਦੇ ਮਦਈਆਂ ਨਾਲ ਜਿਹੜਾ ਹੈਗਾ ਨਾਲ ਲੈ ਕੇ ਆਪਣੀ ਜਿਹੜੀ ਗੱਡੀ ਤੇ ਉਹਨੂੰ ਬੱਚੀ ਨੂੰ ਜਾ ਕੇ ਦਾਖਲ ਕਰਾਇਆ, ਬਟ ਉਹ ਜਿਹੜਾ ਸਹਿ ਨਹੀਂ ਸਕੀ ਤੇ ਉਹਦੀ ਵੀ ਸਿਵਲ ਹਸਪਤਾਲ ਬਠਿੰਡਾ ਜਾ ਕੇ ਜਿਹੜੀ ਹੈਗੀ ਆ ਉਹ ਡੈਥ ਹੋ ਗਈ ਹੈ।
ਸਰ, ਜੇ ਗੱਲ ਕਰੀਏ ਕਾਰਨ ਕੀ ਸੀ ਮੇਨ ਜੋ ਮਰਡਰ ਕੀਤਾ ਗਿਆ ਪਿਓ ਵੱਲੋਂ ਆਪਣੀ ਧੀ ਅਤੇ ਦੋਹਤੀ ਦਾ?
ਕਾਰਨ ਇਹ ਹੈ ਜੀ, ਇਹ ਨਾ ਜਿਹੜਾ ਹੈ ਰਾਜਵੀਰ ਸਿੰਘ ਰਾਜਾ ਨੰਬਰਦਾਰ ਹੈ, ਇਹਦੀ ਲੜਕੀ ਨੇ ਕੋਈ 4-5 ਸਾਲ ਪਹਿਲਾਂ ਪੁਲਿਸ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਜਿਹੜਾ ਹੈਗਾ ਨੇ ਪਿੰਡ ਦੇ ਹੀ ਆਪਦੇ ਇੱਕ ਮੁੰਡੇ ਰਵੀ ਸ਼ਰਮਾ ਔਰ ਰਮਨਦੀਪ ਸ਼ਰਮਾ ਪੁੱਤਰ ਉਹਦੇ ਭਾਨ ਜਿਹੜਾ ਹੈਗਾ, ਉਹਦੇ ਨਾਲ ਇਹਨੇ ਨੇੜੇ ਘਰ ਸੀ, ਉਹਦੇ ਨਾਲ ਲਵ ਮੈਰਿਜ ਕਰਵਾਈ ਸੀਗੀ ਤੇ ਬਾਪ ਜਿਹੜਾ ਸੀ ਇਸ ਗੱਲ ਤੋਂ ਥੋੜਾ ਜਿਹਾ ਰਾਜੀ ਨਹੀਂ ਸੀ ਤੇ ਉਹਨਾਂ ਨੇ ਆਪਦੀ ਗੱਲ ਦਿਲ 'ਚ ਰੱਖੀ ਤੇ ਜਿਹੜੀ ਉਹ ਇਸ ਰੰਜਿਸ਼ ਨੂੰ ਲੈ ਕੇ ਬਾਪ ਨੇ ਜਿਹੜਾ ਹੈਗਾ ਆਪਦੀ ਲੜਕੀ ਦਾ ਕਹੀ ਮਾਰ ਕੇ ਮਰਡਰ ਕਰ ਦਿੱਤਾ।
ਸਰ, ਕਿੰਨੇ ਜਣਿਆਂ ਦੀ ਇਨਵੋਲਵਮੈਂਟ ਹੈ ਇਸ ਮਰਡਰ 'ਚ?
ਇਨਵੋਲਵਮੈਂਟ ਇਹ ਹੈ ਜੀ, ਉਹਨਾਂ ਨੇ ਮੁੱਢਲੇ ਬਿਆਨ ਦੇ ਵਿੱਚ ਜਿਹੜਾ ਮੁਕੱਦਮਾ ਕੱਲ 204 ਥਾਣਾ ਸਦਰ ਬਠਿੰਡਾ ਦੇ ਵਿੱਚ ਦਰਜ ਕਰਾਇਆ ਹੈ, ਉਹਦੇ ਮੁਤਾਬਕ ਉਹਨਾਂ ਨੇ ਆਪਦੀ ਜਿਹੜੀ ਮੁੱਢਲੀ ਸਟੇਟਮੈਂਟ ਹੈ, ਉਹਨਾਂ ਨੇ ਰਾਜਵੀਰ ਸਿੰਘ ਰਾਜਾ ਨੰਬਰਦਾਰ ਤੇ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਹੈ। ਅਸੀਂ ਇੱਕ ਦੋਸ਼ੀ ਜਿਹੜਾ ਹੈਗਾ ਰਾਜਵੀਰ ਸਿੰਘ ਰਾਜਾ ਜਿਹੜਾ ਹੈਗਾ ਉਹ ਗ੍ਰਿਫਤਾਰ ਕਰ ਲਿਆ ਹੈ। ਉਹ ਤੋਂ ਹਥਿਆਰ ਵੀ ਰਿਕਵਰ ਕਰ ਲਿਆ ਹੈ, ਮੋਟਰਸਾਈਕਲ ਰਿਕਵਰ ਕਰ ਲਿਆ, ਬਟ ਜਿਹੜਾ ਦੂਸਰਾ ਦੋਸ਼ੀ ਹੈ ਉਹਦੇ ਬਾਰੇ ਵੀ ਅਸੀਂ ਉਹਨੂੰ ਵੀ ਗ੍ਰਿਫਤਾਰ ਕਰਾਂਗੇ ਜਾਂ ਉਹਦੇ ਖਿਲਾਫ ਜਿਹੜੀ ਟੈਕਨੀਕਲੀ ਜੋ ਵੀ ਤਫਤੀਸ਼ ਆਏਗੀ, ਕਿਉਂਕਿ ਉਹ ਕਹਿੰਦੇ ਵੀ ਇਹ ਨਹੀਂ ਸੀਗਾ, ਅਸੀਂ ਉਹਦੀ ਤਫਤੀਸ਼ ਕਰਾਂਗੇ। ਜੇ ਉਹ ਤਫਤੀਸ਼ ਹੈਗਾ ਤਾਂ ਉਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਅਮਲ 'ਚ ਵੀ ਲਿਆਂਦੀ ਜਾਏਗੀ।
ਹਮਲਾ ਕਿਸ ਵੈਪਨ ਨਾਲ ਕੀਤਾ ਸੀ ਸਰ?
ਕਹੀ ਹੈ ਜੀ, ਕਹੀ ਸੀ, ਕਹੀ ਨਾਲ ਹਮਲਾ ਕੀਤਾ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਦੋਸ਼ੀਆਂ ਤੇ?
ਮਰਡਰ ਦਾ ਮੁਕੱਦਮਾ ਦਰਜ ਹੋ ਗਿਆ ਜੀ ਤੇ ਥਾਣਾ ਸਦਰ ਵਿੱਚ, ਤੇ ਜਿਹੜਾ ਮੇਨ ਜਿਹੜਾ ਦੋਸ਼ੀ ਇੱਕ ਹੈਗਾ ਜਿਹੜਾ ਉਹ ਅਸੀਂ ਗ੍ਰਿਫਤਾਰ ਕਰ ਲਿਆ ਹੈ ਤੇ ਆਹ ਸਾਡੀ ਪੁਲਿਸ ਦੀ ਕਾਰਵਾਈ ਹੈ। ਬਾਕੀ ਅੱਜ ਦੋਨਾਂ ਡੈਡ ਬਾਡੀਜ਼ ਦਾ ਜਿਹੜਾ ਹੈਗਾ ਪੋਸਟਮਾਰਟਮ ਸਿਵਲ ਹਸਪਤਾਲ ਬਠਿੰਡਾ ਤੋਂ ਕਰਾਇਆ ਜਾ ਰਿਹਾ।
ਸਰ, ਦੂਜੇ ਦੋਸ਼ੀ ਨੂੰ ਵੀ ਬਠਿੰਡਾ ਪੁਲਿਸ ਵੱਲੋਂ ਜਲਦ ਗ੍ਰਿਫਤਾਰ ਕਰ ਲਿੱਤਾ ਜਾਵੇਗਾ?
ਬਿਲਕੁਲ ਜੀ, ਜੇ ਉਹਦਾ ਦੋਸ਼ ਪਾਇਆ ਗਿਆ ਅਸੀਂ ਬਿਲਕੁਲ ਉਹਦੇ ਖਿਲਾਫ ਵੀ ਅਸੀਂ ਜਲਦੀ ਕਾਰਵਾਈ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰਾਂਗੇ।
ਜੇ ਮ੍ਰਿਤਕ ਜਿਹੜੀ ਲੇਡੀ ਸੀਗੀ, ਮ੍ਰਿਤਕ ਲੇਡੀਜ਼, ਉਹਦੇ ਫਾਦਰ ਇਨ ਲਾਅ ਦੇ ਬਿਆਨਾਂ ਦੇ ਆਧਾਰ ਤੇ ਤੁਸੀਂ ਮਾਮਲਾ ਦਰਜ ਕੀਤਾ ਹੈ। ਦੋ ਜਣਿਆਂ ਦਾ ਉਹਨਾਂ ਨੇ ਨਾਮ ਲਿੱਤਾ ਹੈਗਾ ਇਸ ਕੇਸ 'ਚ ਤੇ ਇੱਕ ਜਣਾ ਤੁਸੀਂ ਅਰੈਸਟ ਕਰ ਲਿਆ ਹੈ ਤੇ ਦੂਜਾ ਜਿਹੜਾ ਲੜਕੀ ਦਾ ਬ੍ਰਦਰ ਹੈ ਉਸ ਨੂੰ ਵੀ ਜਲਦ ਅਰੈਸਟ ਕਰ ਲਿੱਤਾ ਜਾਏਗਾ?
ਹਾਂਜੀ, ਜੇ ਅਸੀਂ ਕਰ ਰਹੇ ਹਾਂ ਤਫਤੀਸ਼, ਮੁੱਢਲੀ ਤਫਤੀਸ਼ ਦੇ ਵਿੱਚ ਹੁਣ ਇਹਦਾ ਪਹਿਲੇ ਦੋਸ਼ੀ ਦਾ ਅੱਜ ਜਿਹੜਾ ਹੈਗਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ, ਕੋਰਟ 'ਚ ਪੇਸ਼ ਕਰ ਰਹੇ ਹਾਂ ਤੇ ਜੋ ਵੀ ਤਫਤੀਸ਼ ਦੇ ਵਿੱਚ ਆਏਗਾ ਉਹਦੇ ਖਿਲਾਫ ਵੀ ਜੇ ਉਹਦਾ ਵੀ ਦੋਸ਼ ਹੋਇਆ ਤਾਂ ਕਿਉਂ ਨਹੀਂ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ। ਜੇ ਨਾ
ਨਹੀਂ, ਇਹ ਲੜਕੀ ਦੇ ਜਿਹੜੇ ਫਾਦਰ ਇਨ ਲਾਅ ਕਹਿ ਰਹੇ ਉਹ ਨਾਲ ਹੀ ਮੌਜੂਦ ਸੀਗਾ ਲੜਕਾ ਵੀ।
ਦੇਖੋ, ਕੱਲਾ ਫਾਦਰ ਇਨ ਲਾ ਦਾ ਕਹਿਣਾ ਨਹੀਂ ਹੁੰਦਾ ਕੱਲਾ, ਅਸੀਂ ਵੀ ਟੈਕਨੀਕਲੀ ਤੇ ਹੋਰ ਸਾਰੇ ਢੰਗ ਨਾਲ ਜਿਹੜਾ ਹੈਗਾ ਆਜ਼ਾਦ ਗਵਾਹਾਂ ਨੂੰ ਤੇ ਹੋਰ ਟੈਕਨੀਕਲੀ ਤਫਤੀਸ਼ ਉਹਦੇ 'ਚ ਕਰਾਂਗੇ। ਜੇ ਉਹਦਾ ਦੋਸ਼ ਹੋਇਆ ਤਾਂ ਜ਼ਰੂਰ ਉਹਨੂੰ ਗ੍ਰਿਫਤਾਰ ਕਰਾਂਗੇ।
ਸਰ, ਜੇ ਗੱਲ ਕਰੀਏ ਪਹਿਲਾਂ ਵੀ ਕੋਈ ਗੱਲਬਾਤ ਹੋਈ ਇਹਨਾਂ ਦੇ ਪਰਿਵਾਰਾਂ 'ਚ?
ਨਹੀਂ ਜੀ, ਪਹਿਲਾਂ ਕੋਈ ਇਸ ਤਰ੍ਹਾਂ ਦੀ ਪੁਲਿਸ ਦੇ ਧਿਆਨ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਆਈ ਹੈ, ਨਾ ਹੀ ਸਾਡੇ ਕੋਲ ਕੋਈ ਰਿਕਾਰਡ ਦੇ ਵਿੱਚ ਕੋਈ ਇਦਾਂ ਦੀ ਕੋਈ ਕੰਪਲੇਂਟ ਇਹਨਾਂ ਵੱਲੋਂ ਮੌਸੂਲ ਹੋਈ ਹੈ, ਕੋਈ ਗੱਲ ਨਹੀਂ ਹੋਈ ਪਹਿਲਾਂ।
ਜਿਵੇਂ 4 ਸਾਲ, 4-5 ਸਾਲ ਹੋ ਗਏ ਸੀ ਇਹਨਾਂ ਦੀ ਮੈਰਿਜ ਨੂੰ।
ਹਾਂਜੀ, 4-5 ਸਾਲ ਹੋ ਗਏ ਹੈ ਮੈਰਿਜ ਨੂੰ, 4-5 ਸਾਲ ਨੂੰ ਮੈਰਿਜ ਹੋਈ ਨੂੰ ਹੋ ਚੁੱਕੇ ਹੈ।
ਪਰ ਇਸ ਤਰ੍ਹਾਂ ਦਾ ਕੋਈ ਮਾਮਲਾ ਧਿਆਨ 'ਚ ਨਹੀਂ ਆਇਆ ਤੁਹਾਡੇ?
ਨਹੀਂ, ਪਹਿਲਾਂ ਕਦੇ ਇਸ ਤਰ੍ਹਾਂ ਦਾ ਧਿਆਨ ਨਹੀਂ।
ਬਿਲਕੁਲ ਜੀ ਬਿਲਕੁਲ, ਏਸੀ ਡੀਐਸਪੀ ਦਿਹਾਤੀ ਹਰਜੀਤ ਸਿੰਘ ਮਾਨ, ਜਿਨ੍ਹਾਂ ਨੇ ਕਿਹਾ ਕਿ ਆਪਣੀ ਬੇਟੀ ਅਤੇ ਦੋਹਤੀ ਦਾ ਕਤਲ ਕਰਨ ਵਾਲਾ ਪਿਓ ਬਠਿੰਡਾ ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ ਹੈ ਅਤੇ ਹੋਰ ਕਿਸੇ ਦੀ ਵੀ ਜੇ ਇਸ ਕੇਸ 'ਚ ਇਨਵੋਲਵਮੈਂਟ ਹੋਵੇਗੀ ਤਾਂ ਬਠਿੰਡਾ ਪੁਲਿਸ ਵੱਲੋਂ ਉਸ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਝਰਕੀਵਾਲ, Dainik Savera ਟੀਵੀ, ਬਠਿੰਡਾ। ਝੂਠੀ ਅਣਖ ਲਈ ਇੱਕ ਪਿਓ ਨੇ ਆਪਣੀ ਧੀ ਅਤੇ ਦੋਹਤੀ ਦਾ ਪਿਛਲੇ ਦਿਨੀ ਮਰਡਰ ਕਰ ਦਿੱਤਾ ਹੈ ਅਤੇ ਬਠਿੰਡਾ ਪੁਲਿਸ ਵੱਲੋਂ ਉਸ ਨੂੰ 24 ਘੰਟੇ ਦੇ ਅੰਦਰ ਜਿਹੜਾ ਕਾਬੂ ਕਰ ਲਿੱਤਾ ਗਿਆ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਦਿਹਾਤੀ ਹਰਜੀਤ ਸਿੰਘ ਮਾਨ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਝੂਠੀ ਅਣਖ ਦੀ ਖਾਤਰ ਇੱਕ ਪਿਓ ਨੇ ਆਪਣੀ ਧੀ ਅਤੇ ਦੋਹਤੀ ਦਾ ਕਤਲ ਕਰ ਦਿੱਤਾ ਗਿਆ ਸੀ। ਉਸ ਪਿਓ ਨੂੰ ਬਠਿੰਡਾ ਪੁਲਿਸ ਨੇ ਤਕਰੀਬਨ 12-13 ਘੰਟਿਆਂ ਦੇ ਅੰਦਰ ਕਾਬੂ ਕਰ ਲਿੱਤਾ ਗਿਆ, ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਜੀ, ਕੱਲ ਸਾਨੂੰ ਇੱਕ ਸੂਚਨਾ ਮਿਲੀ ਕਿ ਰਾਜਵੀਰ ਸਿੰਘ ਰਾਜਾ ਨੰਬਰਦਾਰ ਤੇ ਜਿਹੜਾ ਹੈਗਾ ਵਾਸੀ ਵਿਰਕ ਕਲਾਂ ਦਾ, ਇਹਨੇ ਬੱਸ ਅੱਡੇ ਦੇ ਉੱਪਰ ਆਪਣੀ ਲੜਕੀ ਦਾ ਜਿਹੜਾ ਮਰਡਰ ਕਰਤਾ। ਤਾਂ ਤੁਰੰਤ ਜਿਹੜੀ ਸਾਡੀ ਪੁਲਿਸ ਪਾਰਟੀ ਉੱਥੇ ਪਿੰਡ ਪਹੁੰਚੀ, ਮੌਕੇ ਤੇ ਜਾ ਕੇ ਉਹ ਜਿਹੜਾ ਹੈਗਾ ਡੈੱਡ ਬਾਡੀ ਪਈ ਸੀ ਤੇ ਇੱਕ ਜਿਹੜੀ ਬੱਚੀ ਹੈਗੀ ਆ ਉਹਦੀ ਕਰੀਬ 2 ਸਾਲ ਦੇ ਕਰੀਬ ਹੈਗੀ ਹੈ, ਉਹ ਬੱਚੀ ਵੀ ਸਹਿਕ ਰਹੀ ਸੀ। ਤਾਂ ਨਾਲ ਦੀ ਨਾਲ ਜਿਹੜਾ ਹੈਗਾ ਉੱਥੋਂ ਹੋਰ ਸਮਾਜ ਸੇਵੀ ਤੇ ਜਿਹੜੇ ਉਹਨਾਂ ਦੇ ਮਦਈਆਂ ਨਾਲ ਜਿਹੜਾ ਹੈਗਾ ਨਾਲ ਲੈ ਕੇ ਆਪਣੀ ਜਿਹੜੀ ਗੱਡੀ ਤੇ ਉਹਨੂੰ ਬੱਚੀ ਨੂੰ ਜਾ ਕੇ ਦਾਖਲ ਕਰਾਇਆ, ਬਟ ਉਹ ਜਿਹੜਾ ਸਹਿ ਨਹੀਂ ਸਕੀ ਤੇ ਉਹਦੀ ਵੀ ਸਿਵਲ ਹਸਪਤਾਲ ਬਠਿੰਡਾ ਜਾ ਕੇ ਜਿਹੜੀ ਹੈਗੀ ਆ ਉਹ ਡੈਥ ਹੋ ਗਈ ਹੈ।
ਸਰ, ਜੇ ਗੱਲ ਕਰੀਏ ਕਾਰਨ ਕੀ ਸੀ ਮੇਨ ਜੋ ਮਰਡਰ ਕੀਤਾ ਗਿਆ ਪਿਓ ਵੱਲੋਂ ਆਪਣੀ ਧੀ ਅਤੇ ਦੋਹਤੀ ਦਾ?
ਕਾਰਨ ਇਹ ਹੈ ਜੀ, ਇਹ ਨਾ ਜਿਹੜਾ ਹੈ ਰਾਜਵੀਰ ਸਿੰਘ ਰਾਜਾ ਨੰਬਰਦਾਰ ਹੈ, ਇਹਦੀ ਲੜਕੀ ਨੇ ਕੋਈ 4-5 ਸਾਲ ਪਹਿਲਾਂ ਪੁਲਿਸ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਜਿਹੜਾ ਹੈਗਾ ਨੇ ਪਿੰਡ ਦੇ ਹੀ ਆਪਦੇ ਇੱਕ ਮੁੰਡੇ ਰਵੀ ਸ਼ਰਮਾ ਔਰ ਰਮਨਦੀਪ ਸ਼ਰਮਾ ਪੁੱਤਰ ਉਹਦੇ ਭਾਨ ਜਿਹੜਾ ਹੈਗਾ ਉਹਦੇ ਨਾਲ ਇਹਨੇ ਨੇੜੇ ਘਰ ਸੀ, ਉਹਦੇ ਨਾਲ ਲਵ ਮੈਰਿਜ ਕਰਵਾਈ ਸੀਗੀ ਤੇ ਬਾਪ ਜਿਹੜਾ ਸੀ ਇਸ ਗੱਲ ਤੋਂ ਥੋੜਾ ਜਿਹਾ ਰਾਜੀ ਨਹੀਂ ਸੀ ਤੇ ਉਹਨਾਂ ਨੇ ਆਪਦੀ ਗੱਲ ਦਿਲ 'ਚ ਰੱਖੀ ਤੇ ਜਿਹੜੀ ਉਹ ਇਸ ਰੰਜਿਸ਼ ਨੂੰ ਲੈ ਕੇ ਬਾਪ ਨੇ ਜਿਹੜਾ ਹੈਗਾ ਆਪਦੀ ਲੜਕੀ ਦਾ ਕਹੀ ਮਾਰ ਕੇ ਮਰਡਰ ਕਰ ਦਿੱਤਾ।
ਸਰ, ਕਿੰਨੇ ਜਣਿਆਂ ਦੀ ਇਨਵੋਲਵਮੈਂਟ ਹੈ ਇਸ ਮਰਡਰ 'ਚ?
ਇਨਵੋਲਵਮੈਂਟ ਇਹ ਹੈ ਜੀ, ਉਹਨਾਂ ਨੇ ਮੁੱਢਲੇ ਬਿਆਨ ਦੇ ਵਿੱਚ ਜਿਹੜਾ ਮੁਕੱਦਮਾ ਕੱਲ 204 ਥਾਣਾ ਸਦਰ ਬਠਿੰਡਾ ਦੇ ਵਿੱਚ ਦਰਜ ਕਰਾਇਆ ਹੈ, ਉਹਦੇ ਮੁਤਾਬਕ ਉਹਨਾਂ ਨੇ ਆਪਦੀ ਜਿਹੜੀ ਮੁੱਢਲੀ ਸਟੇਟਮੈਂਟ ਹੈ, ਉਹਨਾਂ ਨੇ ਰਾਜਵੀਰ ਸਿੰਘ ਰਾਜਾ ਨੰਬਰਦਾਰ ਤੇ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਹੈ। ਅਸੀਂ ਇੱਕ ਦੋਸ਼ੀ ਜਿਹੜਾ ਹੈਗਾ ਰਾਜਵੀਰ ਸਿੰਘ ਰਾਜਾ ਜਿਹੜਾ ਹੈਗਾ ਉਹ ਗ੍ਰਿਫਤਾਰ ਕਰ ਲਿਆ ਹੈ। ਉਹ ਤੋਂ ਹਥਿਆਰ ਵੀ ਰਿਕਵਰ ਕਰ ਲਿਆ ਹੈ, ਮੋਟਰਸਾਈਕਲ ਰਿਕਵਰ ਕਰ ਲਿਆ, ਬਟ ਜਿਹੜਾ ਦੂਸਰਾ ਦੋਸ਼ੀ ਹੈ ਉਹਦੇ ਬਾਰੇ ਵੀ ਅਸੀਂ ਉਹਨੂੰ ਵੀ ਗ੍ਰਿਫਤਾਰ ਕਰਾਂਗੇ ਜਾਂ ਉਹਦੇ ਖਿਲਾਫ ਜਿਹੜੀ ਟੈਕਨੀਕਲੀ ਜੋ ਵੀ ਤਫਤੀਸ਼ ਆਏਗੀ, ਕਿਉਂਕਿ ਉਹ ਕਹਿੰਦੇ ਵੀ ਇਹ ਨਹੀਂ ਸੀਗਾ, ਅਸੀਂ ਉਹਦੀ ਤਫਤੀਸ਼ ਕਰਾਂਗੇ। ਜੇ ਉਹ ਤਫਤੀਸ਼ ਹੈਗਾ ਤਾਂ ਉਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਅਮਲ 'ਚ ਵੀ ਲਿਆਂਦੀ ਜਾਏਗੀ।
ਹਮਲਾ ਕਿਸ ਵੈਪਨ ਨਾਲ ਕੀਤਾ ਸੀ ਸਰ?
ਕਹੀ ਹੈ ਜੀ, ਕਹੀ ਸੀ, ਕਹੀ ਨਾਲ ਹਮਲਾ ਕੀਤਾ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਦੋਸ਼ੀਆਂ ਤੇ?
ਮਰਡਰ ਦਾ ਮੁਕੱਦਮਾ ਦਰਜ ਹੋ ਗਿਆ ਜੀ ਤੇ ਥਾਣਾ ਸਦਰ ਵਿੱਚ, ਤੇ ਜਿਹੜਾ ਮੇਨ ਜਿਹੜਾ ਦੋਸ਼ੀ ਇੱਕ ਹੈਗਾ ਜਿਹੜਾ ਉਹ ਅਸੀਂ ਗ੍ਰਿਫਤਾਰ ਕਰ ਲਿਆ ਹੈ ਤੇ ਆਹ ਸਾਡੀ ਪੁਲਿਸ ਦੀ ਕਾਰਵਾਈ ਹੈ। ਬਾਕੀ ਅੱਜ ਦੋਨਾਂ ਡੈਡ ਬਾਡੀਜ਼ ਦਾ ਜਿਹੜਾ ਹੈਗਾ ਪੋਸਟਮਾਰਟਮ ਸਿਵਲ ਹਸਪਤਾਲ ਬਠਿੰਡਾ ਤੋਂ ਕਰਾਇਆ ਜਾ ਰਿਹਾ।
ਸਰ, ਦੂਜੇ ਦੋਸ਼ੀ ਨੂੰ ਵੀ ਬਠਿੰਡਾ ਪੁਲਿਸ ਵੱਲੋਂ ਜਲਦ ਗ੍ਰਿਫਤਾਰ ਕਰ ਲਿੱਤਾ ਜਾਵੇਗਾ?
ਬਿਲਕੁਲ ਜੀ, ਜੇ ਉਹਦਾ ਦੋਸ਼ ਪਾਇਆ ਗਿਆ ਅਸੀਂ ਬਿਲਕੁਲ ਉਹਦੇ ਖਿਲਾਫ ਵੀ ਅਸੀਂ ਜਲਦੀ ਕਾਰਵਾਈ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰਾਂਗੇ।
ਜੇ ਮ੍ਰਿਤਕ ਜਿਹੜੀ ਲੇਡੀ ਸੀਗੀ, ਮ੍ਰਿਤਕ ਲੇਡੀਜ਼, ਉਹਦੇ ਫਾਦਰ ਇਨ ਲਾਅ ਦੇ ਬਿਆਨਾਂ ਦੇ ਆਧਾਰ ਤੇ ਤੁਸੀਂ ਮਾਮਲਾ ਦਰਜ ਕੀਤਾ ਹੈ। ਦੋ ਜਣਿਆਂ ਦਾ ਉਹਨਾਂ ਨੇ ਨਾਮ ਲਿੱਤਾ ਹੈਗਾ ਇਸ ਕੇਸ 'ਚ, ਤੇ ਇੱਕ ਜਣਾ ਤੁਸੀਂ ਅਰੈਸਟ ਕਰ ਲਿਆ ਹੈ ਤੇ ਦੂਜਾ ਜਿਹੜਾ ਲੜਕੀ ਦਾ ਬ੍ਰਦਰ ਹੈ, ਉਸ ਨੂੰ ਵੀ ਜਲਦ ਅਰੈਸਟ ਕਰ ਲਿੱਤਾ ਜਾਏਗਾ?
ਹਾਂਜੀ, ਜੇ ਅਸੀਂ ਕਰ ਰਹੇ ਹਾਂ ਤਫਤੀਸ਼, ਮੁੱਢਲੀ ਤਫਤੀਸ਼ ਦੇ ਵਿੱਚ ਹੁਣ ਇਹਦਾ ਪਹਿਲੇ ਦੋਸ਼ੀ ਦਾ ਅੱਜ ਜਿਹੜਾ ਹੈਗਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ, ਕੋਰਟ 'ਚ ਪੇਸ਼ ਕਰ ਰਹੇ ਹਾਂ ਤੇ ਜੋ ਵੀ ਤਫਤੀਸ਼ ਦੇ ਵਿੱਚ ਆਏਗਾ ਉਹਦੇ ਖਿਲਾਫ ਵੀ, ਜੇ ਉਹਦਾ ਵੀ ਦੋਸ਼ ਹੋਇਆ ਤਾਂ ਕਿਉਂ ਨਹੀਂ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ। ਜੇ ਨਾ
ਨਹੀਂ, ਇਹ ਲੜਕੀ ਦੇ ਜਿਹੜੇ ਫਾਦਰ ਇਨ ਲਾਅ ਕਹਿ ਰਹੇ, ਉਹ ਨਾਲ ਹੀ ਮੌਜੂਦ ਸੀਗਾ ਲੜਕਾ ਵੀ।
ਦੇਖੋ, ਕੱਲਾ ਫਾਦਰ ਇਨ ਲਾ ਦਾ ਕਹਿਣਾ ਨਹੀਂ ਹੁੰਦਾ ਕੱਲਾ, ਅਸੀਂ ਵੀ ਟੈਕਨੀਕਲੀ ਤੇ ਹੋਰ ਸਾਰੇ ਢੰਗ ਨਾਲ ਜਿਹੜਾ ਹੈਗਾ ਆਜ਼ਾਦ ਗਵਾਹਾਂ ਨੂੰ ਤੇ ਹੋਰ ਟੈਕਨੀਕਲੀ ਤਫਤੀਸ਼ ਉਹਦੇ 'ਚ ਕਰਾਂਗੇ। ਜੇ ਉਹਦਾ ਦੋਸ਼ ਹੋਇਆ ਤਾਂ ਜ਼ਰੂਰ ਉਹਨੂੰ ਗ੍ਰਿਫਤਾਰ ਕਰਾਂਗੇ।
ਸਰ, ਜੇ ਗੱਲ ਕਰੀਏ, ਪਹਿਲਾਂ ਵੀ ਕੋਈ ਗੱਲਬਾਤ ਹੋਈ ਇਹਨਾਂ ਦੇ ਪਰਿਵਾਰਾਂ 'ਚ?
ਨਹੀਂ ਜੀ, ਪਹਿਲਾਂ ਕੋਈ ਇਸ ਤਰ੍ਹਾਂ ਦੀ ਪੁਲਿਸ ਦੇ ਧਿਆਨ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਆਈ ਹੈ, ਨਾ ਹੀ ਸਾਡੇ ਕੋਲ ਕੋਈ ਰਿਕਾਰਡ ਦੇ ਵਿੱਚ ਕੋਈ ਇਦਾਂ ਦੀ ਕੋਈ ਕੰਪਲੇਂਟ ਇਹਨਾਂ ਵੱਲੋਂ ਮੌਸੂਲ ਹੋਈ ਹੈ, ਕੋਈ ਗੱਲ ਨਹੀਂ ਹੋਈ ਪਹਿਲਾਂ।
ਜਿਵੇਂ 4 ਸਾਲ, 4-5 ਸਾਲ ਹੋ ਗਏ ਸੀ ਇਹਨਾਂ ਦੀ ਮੈਰਿਜ ਨੂੰ।
ਹਾਂਜੀ, 4-5 ਸਾਲ ਹੋ ਗਏ ਹੈ ਮੈਰਿਜ ਨੂੰ, 4-5 ਸਾਲ ਨੂੰ ਮੈਰਿਜ ਹੋਈ ਨੂੰ ਹੋ ਚੁੱਕੇ ਹੈ।
ਪਰ ਇਸ ਤਰ੍ਹਾਂ ਦਾ ਕੋਈ ਮਾਮਲਾ ਧਿਆਨ 'ਚ ਨਹੀਂ ਆਇਆ ਤੁਹਾਡੇ?
ਨਹੀਂ, ਪਹਿਲਾਂ ਕਦੇ ਇਸ ਤਰ੍ਹਾਂ ਦਾ ਧਿਆਨ ਨਹੀਂ।
ਬਿਲਕੁਲ ਜੀ ਬਿਲਕੁਲ, ਏਸੀ ਡੀਐਸਪੀ ਦਿਹਾਤੀ ਹਰਜੀਤ ਸਿੰਘ ਮਾਨ, ਜਿਨ੍ਹਾਂ ਨੇ ਕਿਹਾ ਕਿ ਆਪਣੀ ਬੇਟੀ ਅਤੇ ਦੋਹਤੀ ਦਾ ਕਤਲ ਕਰਨ ਵਾਲਾ ਪਿਓ ਬਠਿੰਡਾ ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ ਹੈ ਅਤੇ ਹੋਰ ਕਿਸੇ ਦੀ ਵੀ ਜੇ ਇਸ ਕੇਸ 'ਚ ਇਨਵੋਲਵਮੈਂਟ ਹੋਵੇਗੀ ਤਾਂ ਬਠਿੰਡਾ ਪੁਲਿਸ ਵੱਲੋਂ ਉਸ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, ਬਠਿੰਡਾ।